ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਤੇ ਸਾਡੇ ਵੱਡੇ ਵੀਰ ਜੀ ਰਣਜੀਤ ਸਿੰਘ ਜੀਤੀ ਜੀ, ਪ੍ਰਧਾਨ ਐਮਸੀ ਕੌਂਸਲ ਜੀ, ਔਰ ਰਮਾਕਾਂਤ ਕਾਲੀਆ ਜੀ, ਨੋਨੀ ਜੀ, ਬੱਬੂ ਜੀ, ਨਿਤਿਨ ਜੀ, ਛੰਨਾ ਜੀ, ਇਹਨਾਂ ਸਾਰਿਆਂ ਦਾ ਪਹੁੰਚਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅਸੀਂ ਜਦੋਂ ਵੀ ਇਹਨਾਂ ਨੂੰ ਕਿਤੇ ਇੱਕ ਬੁਲਾਉਂਦੇ ਹਾਂ, ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਨਾਲ ਖੜ੍ਹੇ ਹੁੰਦੇ ਨੇ। ਬਾਕੀ ਸਾਡੇ ਜਿਹੜੇ ਬੱਚੇ ਖੇਡ ਕੇ ਆਏ ਨੇ, ਤਕਰੀਬਨ ਸਾਡੇ ਕੋਲ 70-80 ਬੱਚੇ ਛੋਟੇ ਆਉਂਦੇ ਨੇ। ਤਾਂ ਇਹ ਜਿਹੜੇ ਸਾਡੇ ਕੋਚ ਸਾਹਿਬ ਨੇ ਜੀ, ਹਰਵਿੰਦਰ ਸਿੰਘ ਸੋਨੀ ਜੀ, ਮੈਂ ਉਹਨਾਂ ਨੂੰ ਬੁਲਾਉਣਾ ਚਾਹੁੰਦਾ। ਸੋਨੀ ਜੀ, ਇਹ ਇੱਥੇ ਬਿਲਕੁਲ ਹੀ ਫ੍ਰੀ ਸੇਵਾ ਕਰਦੇ ਨੇ ਜੀ। ਇਹਨਾਂ ਦੀ ਕੋਈ ਇੱਥੇ ਸੈਲਰੀ ਨਹੀਂ ਹੈ, ਕੋਈ ਕੁਛ ਨਹੀਂ ਹੈ, ਫਿਰ ਵੀ ਇਹ 4, 4:30 ਵਜੇ ਆਪਣੇ ਗਰਾਊਂਡ 'ਚ ਹੁੰਦੇ ਨੇ। ਤਾਂ ਸਭ ਤੋਂ ਵੱਡੀ ਜਿਹੜਾ, ਦੇਖੋ, ਬੰਦਾ ਪੈਸੇ ਵੀ ਦਿੰਦਾ, ਸਾਰਾ ਕੁਝ ਕਰ ਦਿੰਦਾ, ਲੇਕਿਨ ਇਹ ਜਿਹੜਾ ਤਨ ਦੀ ਸੇਵਾ ਹੈ, ਇਹ ਨਹੀਂ ਕਰ ਪਾਉਂਦਾ ਕੋਈ। ਤਾਂ ਇਹਨਾਂ ਦਾ ਬਹੁਤ ਹੀ ਵੱਡਾ ਇੱਥੇ ਯੋਗਦਾਨ ਹੈ ਜੀ। ਤਾਂ ਇਹਨਾਂ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਇਹਨਾਂ ਦਾ।
ਰਮਾਕਾਂਤ ਜੀ ਦਾ ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ, ਕਿਉਂਕਿ ਇਹਨਾਂ ਦੀ ਸਾਡੇ ਕਲੱਬ ਨੂੰ ਬਹੁਤ ਬੜੀ ਦੇਣ ਹੈ ਜੀ। ਇਹਨਾਂ ਦੇ ਸਿਰ ਤੇ ਜਿਹੜਾ ਸਾਡਾ ਕਲੱਬ ਚੱਲਦਾ ਜੀ, ਕਿਉਂਕਿ ਜੇ ਤੁਸੀਂ ਪਹਿਲਾਂ ਦੇਖਿਆ ਹੋਣਾ, ਗਰਾਊਂਡ ਦੇ ਵਿੱਚ ਬਹੁਤ ਬੜਾ ਘਾਹ ਖੜਾ ਹੁੰਦਾ ਸੀਗਾ ਤੇ ਪ੍ਰਧਾਨ ਜੀ ਕੋਲ ਸਾਡੇ ਕਲੱਬ ਮੈਂਬਰ ਸਤਨਾਮ ਸਿੰਘ ਜੀ ਰਾਣਾ ਜੀ, ਜਿਹੜੇ ਸਾਡੇ ਕਲੱਬ ਦੇ ਪ੍ਰਧਾਨ ਨੇ, ਉਹ ਹਰਵਿੰਦਰ ਸਿੰਘ ਜੀ, ਇਹਨਾਂ ਨੇ ਜਾ ਕੇ ਕਿਹਾ ਵੀ ਸਰ, ਅਸੀਂ ਇੱਥੇ ਗਰਾਊਂਡ ਚਲਾਉਣਾ ਚਾਹੁੰਦੇ ਹਾਂ। ਤੇ ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਗਰਾਊਂਡ ਚਲਾਓ ਤੇ ਮੈਂ ਤੁਹਾਡੇ ਨਾਲ ਹਾਂ। ਇਹਨਾਂ ਨੂੰ ਸਾਨੂੰ ਹਰੇਕ ਤਰ੍ਹਾਂ ਦੀ ਮਾਲੀ ਤੇ ਮੈਨ ਪਾਵਰ ਸਾਰੀ ਸਹਾਇਤਾ ਦਿੱਤੀ ਹੈ ਜੀ, ਜਿਹਦੇ ਨਤੀਜੇ ਵਜੋਂ ਅੱਜ ਤੁਸੀਂ ਦੇਖ ਰਹੇ ਹੋ ਸਾਡੇ ਚਾਰ ਬੱਚੇ ਜਿਹੜੇ ਆਲ ਇੰਡੀਆ ਇੰਟਰ ਯੂਨੀਵਰਸਿਟੀ ਖੇਡ ਕੇ ਆਏ ਆ ਤੇ ਇੱਕ ਬੱਚਾ ਸਾਡਾ ਨੈਸ਼ਨਲ ਦੇ ਵਿੱਚ ਮੈਡਲ ਲੈ ਕੇ ਆਇਆ। ਹੁਣ ਸਾਡੀ ਉਮੀਦ ਹੈ ਅੱਗੇ ਵੀ ਸਾਡੀਆਂ ਲੜਕੀਆਂ ਵੀ ਜਿਹੜੀਆਂ ਖੇਡਦੀਆਂ ਨੇ, ਉਹ ਵੀ ਮੈਡਲ ਲੈ ਕੇ ਆਉਣ ਤੇ ਆਪਣੇ ਸ਼ਹਿਰ ਦਾ ਤੇ ਇਸ ਗਰਾਊਂਡ ਦਾ ਜਿਹੜਾ ਉਹ ਨਾਂ ਉੱਚਾ ਕਰਨ, ਜਿਹਦੇ ਨਾਲ ਸਾਨੂੰ ਹੋਰ ਵੀ ਜ਼ਿਆਦਾ ਮਾਣ ਮਹਿਸੂਸ ਹੋਵੇ। ਸੋ ਕੋਚ ਸਾਹਿਬ ਸਤਨਾਮ ਸਿੰਘ ਰਾਣਾ ਜੀ ਤੇ ਸਾਡੇ ਬੁੱਧਰਾਮ ਜੀ ਤੇ ਸ਼ਿਵ ਕੁਮਾਰ ਜੀ, ਇਹ ਵਧਾਈ ਦੇ ਬਹੁਤ ਜ਼ਿਆਦਾ ਪਾਤਰ ਨੇ। ਧੰਨਵਾਦ ਜੀ।
ਜਿਹੜੇ ਸਾਡੇ ਬੱਚੇ ਆਲ ਇੰਡੀਆ ਯੂਨੀਵਰਸਿਟੀ ਖੇਡ ਕੇ ਪੰਜਾਬ ਯੂਨੀਵਰਸਿਟੀ ਵੱਲੋਂ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਉੱਥੇ, ਜਿਹੜੇ ਯੂਨੀਵਰਸਿਟੀ ਦੀ, ਪੰਜਾਬ ਯੂਨੀਵਰਸਿਟੀ ਟੀਮ 'ਚ ਸਾਡੇ ਸ਼ਹਿਰ ਦੇ ਇਸ ਗਰਾਊਂਡ ਦੇ ਚਾਰ ਬੱਚੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਤੇ ਉੱਥੇ ਇਹਨਾਂ ਨੇ ਬ੍ਰੌਂਜ ਮੈਡਲ ਜਿੱਤਿਆ। ਇਹ ਸਾਡੇ ਪੂਰੇ ਸ਼ਹਿਰ ਲਈ ਮਾਣ ਵਾਲੀ ਗੱਲ ਹੈ ਤੇ ਉਮੀਦ ਵੀ ਕਰਦਾ ਇਹ ਅੱਗੇ ਹੋਰ ਵੀ ਤਰੱਕੀਆਂ ਕਰਨ, ਹੋਰ ਵੀ ਪੁਲਾਂਘਾਂ ਪੁੱਟਣ, ਐਸੇ ਤਰ੍ਹਾਂ ਸਾਡਾ ਨਾਂ ਰੋਸ਼ਨ ਪੂਰੇ ਵਰਲਡ 'ਚ ਕਰਨ। ਮੈਂ ਤਾਂ ਕਾਮਨਾ ਕਰਦਾ ਵੀ ਬੱਚੇ ਸਾਡੇ ਇੰਟਰਨੈਸ਼ਨਲ ਖੇਡਣ ਅੱਗੇ ਤੇ ਖੇਡਣਗੇ ਵੀ, ਜਿਵੇਂ ਇਹਨਾਂ ਦਾ ਜਜ਼ਬਾ ਹੈ, ਜਿਵੇਂ ਕੋਚ ਸਾਹਿਬ ਇਹਨਾਂ ਦੇ ਸਾਰੇ ਮਿਹਨਤ ਕਰ ਰਹੇ ਹੈ, ਡੈਡੀਕੇਟਡ ਨੇ ਆਪਣੇ ਕੰਮ ਲਈ, ਦਿਨ ਰਾਤ ਇਹ ਇੱਥੇ ਬੱਚਿਆਂ ਲਈ ਮਿਹਨਤ ਕਰਦੇ। ਪਰ ਇਹਨਾਂ ਦੇ ਅੱਜ ਸਾਹਮਣੇ ਬੈਠੇ ਜਵਾਕਾਂ ਨੂੰ ਦੇਖ ਕੇ ਥੋੜ੍ਹਾ ਵਧੀਆ ਵੀ ਲੱਗਦਾ, ਮਾਣ ਵੀ ਮਹਿਸੂਸ ਹੁੰਦਾ, ਕਿਉਂਕਿ ਸਾਡੇ ਸ਼ਹਿਰ ਦਾ ਸਰਮਾਇਆ ਇਹ, ਸਾਡੀਆਂ ਆਉਣ ਵਾਲੀਆਂ ਨਸਲਾਂ ਇਹ, ਇਹਨਾਂ ਨੇ ਹੀ ਅੱਗੇ ਸਾਡੇ ਸਮਾਜ ਨੂੰ ਲੈ ਕੇ ਜਾਣਾ। ਵਾਹਿਗੁਰੂ ਅੱਗੇ, ਸਵਾਮੀ ਜੀ ਅੱਗੇ, ਨਦੀ ਪਾਰ ਵਾਲੇ ਅੱਗੇ ਅਰਦਾਸ ਵੀ ਕਰਦਾ, ਹੇ ਪ੍ਰਭੂ, ਐਸੇ ਤਰ੍ਹਾਂ ਸਾਡੇ ਇਹਨਾਂ ਬੱਚਿਆਂ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਿਓ। ਇਹ ਸਾਡੇ ਬੱਚੇ ਐਸੇ ਤਰ੍ਹਾਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ ਤੇ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕਰਨ। ਧੰਨਵਾਦ।
ਬਹੁਤ ਚੰਗਾ ਲੱਗਦਾ ਜਦੋਂ ਗਰਾਊਂਡ ਦੇ ਵਿੱਚ ਅਸੀਂ ਐਂਟਰ ਕਰਦੇ ਹਾਂ ਤੇ ਆਹ ਖਿਲਖਿਲਾਂਦੇ ਚਿਹਰੇ ਅਸੀਂ ਦੇਖਦੇ ਹਾਂ ਤੇ ਮਨ ਨੂੰ ਇੰਨਾ ਵਧੀਆ ਲੱਗਦਾ ਹੈ, ਜੇ ਜੀ ਕਰਦਾ ਹੈ ਵੀ ਜੇ ਅਸੀਂ ਜੋ, ਚਲੋ, ਸ਼ਕਤੀ ਪਰਮਾਤਮਾ ਦਿੰਦਾ ਹੈ ਜਿਹਨੂੰ ਵੀ ਕੁਝ ਕਰਨ ਦੀ, ਤੇ ਜੋ ਅਸੀਂ ਇਸ ਬੱਚਿਆਂ ਦੇ ਲਈ ਕਰ ਸਕੀਏ, ਉਹ ਕਰੀਏ। ਤੇ ਬੜੀ ਮਾਣ ਦੀ ਗੱਲ ਹੈ, ਮੇਰਾ ਭਰਾ ਹਰਵਿੰਦਰ, ਸਤਨਾਮ, ਸ਼ਿਵ, ਇਹ ਪੂਰੀ ਤਰ੍ਹਾਂ ਡੈਡੀਕੇਟਿਡ ਹੈ ਬੱਚਿਆਂ ਦੇ ਲਈ। ਤੇ ਸਾਨੂੰ ਜਿਹੜੇ ਬੱਚੇ ਮੈਡਲ ਜਿੱਤ ਕੇ ਆਏ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਉਹਨਾਂ ਦੇ ਕੋਚਾਂ ਨੂੰ ਉਹਦੇ ਨਾਲੋਂ ਵੀ ਵੱਧ ਮੁਬਾਰਕਾਂ। ਤੇ ਮੈਂ ਉਮੀਦ ਕਰਦਾ, ਆਸ ਕਰਦਾ ਵੀ ਜੇ ਇੱਥੋਂ, ਇਸ ਧਰਤੀ ਤੋਂ, ਇਸ ਗਰਾਊਂਡ ਤੋਂ ਸਾਡੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਬੱਚੇ ਜਾਣ। Thank you ਜੀ, ਧੰਨਵਾਦ।
ਸਾਡੇ ਸ਼ਹਿਰ ਲਈ, ਸਾਡੇ ਇਲਾਕੇ ਲਈ ਅੱਜ ਬੜੀ ਖੁਸ਼ੀ ਦੀ ਗੱਲ ਹੈ, ਬੜੇ ਮਾਣ ਦੀ ਗੱਲ ਹੈ। ਜਦੋਂ ਹੱਥੀਂ ਲਾਇਆ ਬੂਟਾ ਛਾਂ ਦਿੰਦਾ ਤੇ ਛਾਂ ਤੋਂ ਬਾਅਦ ਫਲ ਦਿੰਦਾ, ਤਾਂ ਉਹ ਖੁਸ਼ੀ ਦੁੱਗਣੀ ਹੋ ਜਾਂਦੀ ਆ। ਇਹ ਬੂਟਾ ਇਸ ਗਰਾਊਂਡ ਦੇ ਅੰਦਰ ਸਾਡੇ ਸਤਨਾਮ ਰਾਣਾ ਜੀ ਦੀ ਬਦੌਲਤ ਲੱਗਿਆ ਸੀ। ਸਾਡੇ ਕੋਚ ਸਾਹਿਬ ਖੜ੍ਹੇ ਨੇ। ਜਦੋਂ ਪ੍ਰਪੋਜ਼ਲ ਲੈ ਕੇ ਇਸ ਗਰਾਊਂਡ 'ਚ ਪਹੁੰਚੇ, ਗਰਾਊਂਡ ਬਿਲਕੁਲ ਝਾੜੀਆਂ ਬੂਟੀਆਂ ਹੁੰਦੀਆਂ ਸੀ, ਇੱਥੇ ਸਫਾਈ ਸਫੂਈ ਕੁਛ ਨਹੀਂ ਹੁੰਦੀ ਸੀ। ਉਦੋਂ ਨਵਾਂ ਨਵਾਂ ਹੀ ਅਸੀਂ ਚਾਰਜ ਲਿਆ ਸੀ ਇਸ ਗਰਾਊਂਡ ਦਾ ਤੇ ਕਹਿੰਦੇ ਇੱਕ ਗਰਾਊਂਡ ਸਾਨੂੰ ਵੀ ਦਿੱਤਾ ਜਾਵੇ ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਹੈਂਡਬਾਲ ਦੀ ਪ੍ਰੈਕਟਿਸ ਕਰਾਇਆ ਕਰੀਏ। ਤੇ ਅਸੀਂ ਇਹਨਾਂ ਨੂੰ welcome ਕਿਹਾ, ਜਿੰਨੀ ਕੁ ਮਦਦ ਹੁੰਦੀ ਸੀ ਉਹ ਮਦਦ ਵੀ ਕੀਤੀ ਤੇ ਹੁਣ ਵੀ ਕਰ ਰਹੇ ਹਾਂ। ਵਧਾਈ ਦੇ ਪਾਤਰ ਨੇ ਪੂਰੀ ਟੀਮ ਸਤਨਾਮ ਰਾਣਾ ਜੀ ਦੀ, ਸਾਡੇ ਕੋਚ ਸਾਹਿਬ ਦੀ ਤੇ ਹੋਰ ਮੇਰੇ ਫੌਜੀ ਸਾਹਿਬ ਭਰਾ ਖੜ੍ਹੇ ਨੇ ਜਾਂ ਜਿੰਨੇ ਵੀ ਉਰੇ ਸਪੋਰਟਸਮੈਨ ਦੇ ਜਾਂ ਸਪੋਰਟਸ ਲਵਰ ਪਹੁੰਚੇ ਹੋਏ ਨੇ, ਸਾਰੇ ਵਧਾਈ ਦੇ ਪਾਤਰ ਨੇ। ਇੰਟਰਵਰਸਿਟੀ ਦੇ ਵਿੱਚ, ਨੈਸ਼ਨਲ ਦੇ ਵਿੱਚ ਖੇਡ ਕੇ ਤੇ ਫਿਰ ਪਲੇਇੰਗ 'ਚ ਆਉਣਾ, ਪਹਿਲਾਂ ਚੋਣ ਹੋਣੀ, ਚੋਣ ਦੇ ਵਿੱਚੋਂ ਫਿਰ ਪਲੇਇੰਗ 'ਚ ਜਾਣਾ। ਉਹ ਤੋਂ ਵੀ ਵੱਡੀ ਗੱਲ ਹੁੰਦੀ ਹੈ ਜਦੋਂ ਪਲੇਇੰਗ ਦੇ ਵਿੱਚ ਆ ਕੇ ਤੁਸੀਂ ਬੈਸਟ ਸਕੋਰਰ, ਬੈਸਟ ਗੋਲਕੀਪਰ ਤੇ ਤੁਸੀਂ ਬ੍ਰੌਂਜ਼ ਲੈ ਕੇ ਆਉਂਦੇ ਹੋ। ਇਹ ਇੱਕ ਫਲ ਬੀਜਣਾ, ਫਸਲ ਤਿਆਰ ਕਰਨੀ, ਫਿਰ ਕੱਟਣੀ, ਫਿਰ ਸਹੀ ਜਗ੍ਹਾ 'ਤੇ ਉਹਦਾ ਮੁੱਲ ਪਾਉਣਾ, ਇਹ ਇਸੇ ਤਰ੍ਹਾਂ ਹੀ ਹੁੰਦਾ ਹੈ। ਪਹਿਲਾਂ ਉਹਨਾਂ ਨੂੰ ਗਰਾਊਂਡ 'ਚ ਸਿਖਲਾਈ ਦਿੱਤੀ ਗਈ, ਫਿਰ ਉਹ ਜ਼ੋਨ ਖੇਲੇ, ਫਿਰ ਉਹ ਇੰਟਰਵਰਸਿਟੀਆਂ ਖੇਡੇ, ਉਹ ਨੈਸ਼ਨਲ ਖੇਡੇ। ਇੱਦਾਂ ਹੀ ਇਹ ਸਾਰਾ ਫਲ ਹੈ ਜਿਹੜਾ ਅੱਜ ਫਰੂਟ ਮੈਂ ਕਹਾਂਗਾ ਉਹ ਸਾਡੇ ਕਲੱਬ ਦੇ, ਕੁਰਾਲੀ ਹੈਂਡਬਾਲ ਕਲੱਬ ਹੈ ਜਿਹੜਾ, ਉਹਦੇ ਝੋਲੀ ਪਿਆ। ਸਾਡੇ ਕੋਚ ਸਾਹਿਬ ਸਾਡੇ ਨਾਲ ਖੜ੍ਹੇ ਨੇ ਤੇ ਅਸੀਂ ਅੱਗੇ ਵੀ ਇੱਕ ਸ਼ੁਭਕਾਮਨਾ ਦਿੰਦੇ ਹਾਂ ਕਿ ਅਸੀਂ ਹਰ ਟਾਈਮ ਤੁਹਾਡੇ ਨਾਲ ਹਾਂ। ਜਿੱਦਾਂ ਦਾ ਵੀ ਜੋ ਵੀ ਸੇਵਾ ਸਾਡੀ ਲੱਗੀ ਅਸੀਂ ਵੀ ਕਰਾਂਗੇ ਤੇ ਤੁਸੀਂ ਵੀ ਇਸੇ ਤਰ੍ਹਾਂ ਤਨਦੇਹੀ ਦੇ ਨਾਲ ਤੇ ਮਨਦੇਹੀ ਦੇ ਨਾਲ ਇਸ ਗਰਾਊਂਡ ਨਾਲ ਜੁੜੇ ਰਹੋ। ਇੰਨੀ ਛੇਤੀ ਇੰਨੇ ਵਧੀਆ ਰਿਜ਼ਲਟ, ਬਹੁਤ ਵਧੀਆ ਅਹਿਮ ਭੂਮਿਕਾ ਇਹ ਪੂਰੀ ਟੀਮ ਦੀ ਆ। ਕੋਚ ਸਾਹਿਬ ਨੇ ਆਪਣਾ ਰੋਲ ਨਿਭਾਇਆ, ਜਿਹੜੀ ਕਮੇਟੀ ਆ ਉਹਨੇ ਆਪਣਾ ਰੋਲ ਨਿਭਾਇਆ। ਸੋ ਸਾਰੇ ਵਧਾਈ ਦੇ ਪਾਤਰ ਨੇ। ਅੱਜ ਦੇ ਲਈ ਇਹ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਸਾਡੇ ਵੱਲੋਂ, ਸਾਡੇ ਕਲੱਬ ਵੱਲੋਂ ਜੀ ਬਹੁਤ ਬਹੁਤ ਧੰਨਵਾਦ।